ਲਾਈਫ ਦਾ ਜਿਹੜਾ ਕੰਪੈਰੀਜ਼ਨ ਹੈ, ਅਸੀਂ ਦੂਜਿਆਂ ਨਾਲ ਨਾ ਕਰੀਏ। ਸੋਚਾਂਗੇ ਯਾਰ ਮੈਂ ਨਾਲ ਦਾ ਮੇਰਾ ਦੋਸਤ ਜਿਹੜਾ ਸੀ ਉਹ ਬਾਹਰ ਚਲ ਗਿਆ, ਉਹਨੇ ਯਾਰ ਗੱਡੀ ਲੈ ਲਈ, ਉਹਨਾਂ ਯਾਰ ਕੁਛ ਲੈ ਲਿਆ, ਤਾਂ ਬੰਦੇ ਦਾ ਆਪਣੇ ਆਪੇ ਮਨ ਡੋਲਦਾ ਵੀ ਜਿਹੜੀ ਕ- ਜਿਹੜੇ ਇਹ ਹਾਲਾਤ ਹੈ ਵੀ ਇਹ ਸਦਾ ਵਾਸਤੇ ਨਹੀਂ ਰਹਿਣੇ। ਆਪਣੀਆਂ ਜੋ ਸ- ਹੱਡ ਬੀਤੀ ਮੇਰੇ ਨਾਲ ਹੋਈ ਮੌਤ ਨੂੰ ਉਸ ਦੱਸ ਰਿਹਾ। ਅੱਜ ਕੱਲ੍ਹ ਨੂੰ ਬੜਾ ਨੋਰਮਲ ਹੈ ਇਨਸਾਨਾਂ ਨੂੰ ਸਟ੍ਰੈਸ ਡਿਪਰੈਸ਼ਨ ਵਿੱਚ ਜਾਂਦੇ ਹੋਏ ਕਿਸੇ ਵੀ ਮਾੜੀ ਮੋਟੀ ਗੱਲ 'ਤੇ। ਇਹਨਾਂ ਸਾਰੇ ਇਨਸਾਨਾਂ ਨੂੰ ਕਿਸੇ ਹਸਪਤਾਲ ਜਾਂ ਜਿਹੜੀਆਂ ਸਮਾਜ ਸੇਵੀ ਜਿਹੜੀਆਂ ਅ, ਸੰਸਥਾਵਾਂ ਨੇ ਉੱਥੇ ਅਤੇ ਜਾਂ ਜਿਹੜੇ ਰੀਹੈਬ ਸੈਂਟਰ ਹੈ ਉੱਥੇ ਜਾਣ ਦੀ ਲੋੜ ਹੈ, ਵੀ ਉੱਥੇ ਜਾ ਕੇ ਹੀ ਲੱਗਦਾ ਪਤਾ ਵੀ ਜਿਹੜਾ ਅਸਲੀ ਦਰਦ ਹੈ ਜਾਂ ਜਿਹੜਾ ਅਸਲੀ ਸੰਘਰਸ਼ ਹੈ ਜ਼ਿੰਦਗੀ ਦਾ, ਜਾਂ ਜਿਹੜੀ ਮੁਸ਼ਕਿਲ ਹੈ ਆਪਣੇ ਸਰੀਰ ਦੀ ਤੰਦਰੁਸਤੀ ਖੋਹਣੀ ਜਾਂ ਕਿਸੇ ਹੋਰ ਗੱਲ 'ਤੇ, ਵੀ ਜਿਹੜਾ ਮੇਨ ਦਰਦ ਹੈ ਉਹ ਕੀ ਚੀਜ਼ ਹੈ। ਉਹ ਜਿਹੜਾ ਦਰਦ ਹੈ ਉਹ ਬੰਦਾ ਉੱਥੇ ਜਾ ਕੇ ਹੀ ਸਿੱਖਦਾ ਬਈ ਕਿਵੇਂ ਜਿਹੜੇ ਅ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ, ਅ, ਨੌਜਵਾਨ, ਕੁੜੀਆਂ, ਮੁੰਡੇ ਕਿਵੇਂ ਆਪਣੇ ਸਰੀਰ ਨਾਲ ਸੰਘਰਸ਼ ਕਰ ਰਹੇ ਨੇ ਆਪਣੀ ਜ਼ਿੰਦਗੀ ਨੂੰ ਨਵੇਂ ਤਰੀਕੇ ਨਾਲ ਜੀਣ ਲਈ। ਬਹੁਤ ਉਹਨਾਂ ਵਾਸਤੇ ਜਿਹੜਾ ਇਹ ਇਹ ਦਰਦ ਹੰਢਾਉਣਾ ਬਹੁਤ ਮੁਸ਼ਕਿਲ ਹੈ। ਬਾਕੀ ਜਿਹੜੇ ਆਮ ਇਨਸਾਨ ਆ, ਜਿੱਦਾਂ ਅੱਜ ਕੱਲ੍ਹ ਮਾੜੀ ਮੋਟੀ ਗੱਲ 'ਤੇ ਹੀ ਸਟ੍ਰੈਸ ਲੈ ਜਾਂਦੇ ਨੇ, ਮਰਨ ਤੱਕ ਚੱਲ ਜਾਂਦੇ ਨੇ, ਉਹਨਾਂ ਵਾਸਤੇ ਇਹ ਇਹਨਾਂ ਜਗ੍ਹਾ 'ਤੇ ਜਾਣਾ ਬਹੁਤ ਜ਼ਰੂਰੀ ਹੈ। ਉੱਥੇ ਜਾ ਕੇ ਲੱਗਦਾ ਪਤਾ ਵੀ ਜਿਹੜਾ ਸਾਡਾ ਦਰਦ ਹੈ ਇਹਨਾਂ ਦਰਦ ਇਹਨਾਂ ਦਰਦਾਂ ਨਾਲੋਂ ਕਿਤੇ ਬਹੁਤ ਜ਼ਿਆਦਾ ਘੱਟ ਹੈ। ਉੱਥੇ ਜਾ ਕੇ ਇਨਸਾਨ ਨੂੰ ਸਬਰ ਆਉਂਦਾ ਹੈ। ਇੱਦਾਂ ਹੀ ਮੇਰੇ ਨਾਲ, ਜਿਵੇਂ ਮੈਂ ਤਿੰਨ ਸਾਲਾਂ ਪਹਿਲਾਂ ਮੇਰੇ ਨਾਲ ਐਕਸੀਡੈਂਟ ਹੋਇਆ, ਮੇਰਾ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ, ਪੂਰਾ ਸਰੀਰ ਥੱਲੇ ਵਾਲਾ ਪੈਰਾਲਾਈਜ਼ ਹੋ ਗਿਆ। ਅਤੇ ਜਦੋਂ ਅ, ਮੈਂ ਵੀ ਆਪਣੇ ਅ, ਆਪਣੇ ਆਪ ਦੀ ਹਾਲਾਤਾਂ 'ਤੇ ਇੱਦਾਂ ਹੀ ਮੈਂ ਵੀ ਗੁੱਸਾ ਕਰਦਾ ਸੀ ਘਰਦਿਆਂ ਨਾਲ, ਅ, ਮੰਨ ਲਓ ਖਿਝ ਫੁੱਟਣੀ, ਮੈਨੂੰ ਬਹੁਤ ਗਾਲਾਂ ਕੱਢਣੀਆਂ ਘਰਦਿਆਂ ਨੂੰ, ਜਿਹਨੇ ਵੀ ਆਉਣਾ, ਬੜਾ ਮਨ ਖਰਾਬ ਹੁੰਦਾ ਸੀ। ਪਰ ਜਦੋਂ ਮੇਰੇ ਵਾਈਫ ਆਏ ਬਾਹਰੋਂ ਚਾਰ ਮਹੀਨੇ ਬਾਅਦ ਮੇਰੇ ਐਕਸੀਡੈਂਟ 'ਤੇ, ਤਾਂ ਇਹਨਾਂ ਨੇ ਮੈਨੂੰ ਅ, ਇਹ ਚੀਜ਼ਾਂ ਸਾਰੀਆਂ ਸਿਖਾਈਆਂ ਜੋ ਤੁਹਾਨੂੰ ਮੈਂ ਅੱਜ ਦੱਸ ਰਿਹਾ। ਇਹਨਾਂ ਨੇ ਮੰਨ ਲਓ ਅ, ਆ ਕੇ ਦੱਸਿਆ ਮੈਨੂੰ ਵੀ ਇਹ ਜਿਹੜੇ ਹਾਲਾਤ ਹੈ ਇਹ ਇਹ ਤੁਹਾਡੇ ਸਦਾ ਇੱਦਾਂ ਨਹੀਂ ਇੱਦਾਂ ਦੇ ਨਹੀਂ ਰਹਿਣੇ, ਤੁਸੀਂ ਪੋਜਟਿਵ ਰਹੋ। ਇਹਨਾਂ ਨੇ ਫਿਰ ਮੈਨੂੰ ਆਪਣੇ ਫੋਨ 'ਤੇ, ਟੀ ਵੀ 'ਤੇ ਵੀਡੀਓ ਲਾ ਕੇ ਦੇ- ਦੱਸ ਅ, ਦੱਸੀਆਂ ਵੀ ਤੁਸੀਂ ਅ, ਅ, ਦੇਖੋ ਦੂਜਿਆਂ ਨੂੰ ਵੀ ਇਹ ਆ ਆ ਬੰਦੇ ਨੇ ਇੰਨਾ ਦੁੱਖ ਹੰਢਾਇਆ, ਇੰਨੇ ਟਾਈਮ ਬਾਅਦ ਉਹ ਠੀਕ ਹੋ ਗਿਆ। ਉਹਨਾਂ ਆਪਣਾ ਮਾਇੰਡ ਪੋਜਟਿਵ ਰੱਖਿਆ, ਉਹਨਾਂ ਦੀਆਂ ਵੀਡੀਓ ਦੇਖੀਆਂ, ਮੈਂ ਉਸ ਚੀਜ਼ ਨੂੰ ਸਮਝਿਆ ਅਤੇ ਉਹਦੇ ਨਾਲ ਮੇਰਾ ਜਿਹੜਾ ਮਾਇੰਡ ਕਾਫੀ ਐਕਟਿਵ ਹੋਇਆ, ਮਾਇੰਡ ਮੇਰਾ ਕਾਫੀ ਮਾਇੰਡ 'ਚ ਬਾ ਕਾਫੀ postivity ਆਈ। ਬਾਕੀ ਇਹਨਾਂ ਨੇ ਵੀ ਫੋਨ 'ਤੇ ਜਦੋਂ ਅ, ਪਹਿਲਾਂ ਵੀ ਗੱਲਾਂ ਹੁੰਦੀਆਂ ਸੀ ਮੇਰੀਆਂ ਜਾਂ ਉਹ ਘਰੇ ਆ ਕੇ ਵੀ ਨਹੀਂ, ਹਮੇਸ਼ਾ ਮੇਰੇ ਨਾਲ postivity ਦੀਆਂ ਗੱਲਾਂ ਕਰਨੀਆਂ, ਅਤੇ ਉਹਦੇ ਨਾਲ ਜਿਹੜਾ ਮੇਰਾ ਮਾਇੰਡ ਕਾਫੀ ਪੋਜਟਿਵ ਰਿਹਾ ਮੇਰਾ। ਉਹ ਤੋਂ ਬਾਅਦ ਜਿਹੜੀ ਮੈਂ ਹੌਲੀ ਹੌਲੀ ਆਪਣੀ ਜਿਹੜੀ ਲਾਈਫ, ਜਿਹੜੀ ਮ ਮੈਂਟੈਲਿਟੀ ਹੈ ਮੇਰੀ ਆਪਣੇ ਹਾਲਾਤਾਂ ਨਾਲ, ਉਹ ਚੇਂਜ ਹੁੰਦੀ ਗਈ ਮੇਰੇ। ਉਦੋਂ ਤੋਂ ਤਿੰਨ ਸਾਲ ਹੋ ਗਏ, ਹੁਣ ਮੈਂ ਅ, ਉਹ ਚੀਜ਼ ਨੂੰ ਲੈ ਕੇ ਜਿਹੜਾ ਕਾਫੀ ਅ, ਮੈਂ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ ਵੀ ਇੰਨੀ ਜਿਹੜੀ ਰੱਬ ਰੂਪੀ ਵਾਈਫ ਮੈਨੂੰ ਮਿਲੀ, ਜਿਹਨੇ ਮੇਰਾ ਮਤਲਬ ਮਾਇੰਡ ਹੀ ਚੇਂਜ ਕਰਤਾ ਮੇਰੇ ਹਾਲਾਤਾਂ ਨੂੰ ਲੈ ਕੇ। ਅਤੇ ਹੁਣ ਵੀ ਜਦੋਂ ਕਾਫੀ ਜਣੇ ਮੇਰੇ, ਮੈਂ ਵੀਡੀਓ ਬਣਾਉਂਦਾ ਆਪਣੀਆਂ, ਮੈਂ ਸਾਰੇ ਪੁੱਛਦੇ ਨੇ ਵੀ ਤੂੰ ਹਰ ਟਾਈਮ ਖਿੜੇ ਮੱਥੇ ਰਹਿੰਦਾ, ਹੱਸਦਾ ਰਹਿੰਦਾ ਆਪਣੇ, ਤੈਨੂੰ ਦਰਦ ਨਹੀਂ ਹੈ ਆਪਣੇ ਹਾਲਾਤਾਂ 'ਤੇ? ਫਿਰ ਮੈਂ ਉਹਨਾਂ ਨੂੰ ਇਹੀ, ਅੱਜ ਦਾ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹੀ ਹੈ ਵੀ ਦਰਦ ਤਾਂ ਮੈਨੂੰ ਹੈਗਾ, ਪਰ ਉਹ ਵਾਈਫ ਨੇ ਜਿਹੜੀ ਮੈਨੂੰ ਗੱਲ ਦੱਸੀ ਆ ਉਹ ਉਹ ਮੇਰੇ ਦਿਮਾਗ 'ਚ ਬਹਿ ਗਈ ਵੀ ਵੀ ਜਿਹੜਾ ਜਿਹੜੇ ਹਾਲਾਤ ਹੁੰਦੇ ਨੇ, ਚਾਹੇ ਚੰਗੇ ਚਾਹੇ ਮਾੜੇ, ਉਹਦੇ ਉਹਦੀ ਉਹਦੇ 'ਚ ਇੱਕ ਇਹ ਚੀਜ਼ ਕਾਮਨ ਹੁੰਦੀ ਬਈ ਜਿਹੜੇ ਇਹ ਸਮਾਂ ਨਹੀਂ ਰਹਿਣਾ ਇਹ, ਚਾਹੇ ਚੰਗਾ ਹੈ ਚਾਹੇ ਮਾੜਾ ਹੈ, ਇਹ ਸਮਾਂ ਹਮੇਸ਼ਾ ਬਦਲਦਾ ਰਹਿੰਦਾ। ਸੋ ਉਹ ਚੀਜ਼ ਨੂੰ ਸੋਚ ਕੇ ਮੈਂ ਹਮੇਸ਼ਾ ਜਿਹੜੀ ਅਸੀਂ ਰੋਜ਼ਾਨਾ ਇਹ ਚੀਜ਼ ਨੂੰ ਲੈ ਕੇ ਆਪਣਾ ਮੋਟਿਵ ਅਸੀਂ ਹਮੇਸ਼ਾ ਅੱਗੇ ਵਧਦੇ ਹਾਂ। ਹੁਣ ਵੀ ਆਸ ਹੈ ਵੀ ਇੱਦਾਂ ਹੀ ਮੈਂ ਜਿਹੜਾ ਇਹੀ ਮੈਂਟੈਲਿਟੀ ਨੂੰ ਲੈ ਕੇ ਅੱਗੇ ਵਧਾਂ। ਪਰ ਸਿਰਫ ਤੁਹਾਨੂੰ ਇੱਕ ਦੱਸਣ ਵਾਸਤੇ ਅੱਜ ਵੀਡੀਓ ਬਣਾ ਰਿਹਾ ਮੈਂ ਵੀ ਕਿਵੇਂ ਤੁਸੀਂ ਹਰੇਕ ਦੇ ਲਾਈਫ 'ਚ ਕੋਈ ਨਾ ਕੋਈ ਪ੍ਰੋਬਲਮ ਹੈਗੀ ਆ, ਛੋਟੀ ਤੋਂ ਲੈ ਕੇ ਵੱਡੀ ਤੋਂ ਵੱਡੀ ਤੱਕ, ਪਰ ਉਹਨੂੰ ਦੇਖਣਾ ਦੇਖਣ ਦਾ ਜਿਹੜਾ ਨਜ਼ਰੀਆ ਹੈ ਉਹ ਹਰੇਕ ਦਾ ਅਲੱਗ-ਅਲੱਗ ਆ ਆਪਣਾ। ਸੋ ਇੱਕ ਛੋਟੀ ਜਿਹੀ ਜਿਹੜੀ ਕੋਸ਼ਿਸ਼ ਕੀਤੀ ਮੈਂ ਵੀਡੀਓ ਰਾਹੀਂ ਵੀ ਤੁਹਾਨੂੰ ਜਿਹੜਾ ਇੱਕ ਮੋਟਿਵ ਮਿਲ ਸਕੇ ਵੀ ਕਿਵੇਂ ਅਸੀਂ ਆਪਣੀ ਲਾਈਫ ਨੂੰ ਦੂਜਿਆਂ ਨਾਲ ਉਹਨਾਂ ਨਾਲ ਕਰੀਏ ਜਿਹੜੇ ਸਾਡੇ ਤੋਂ ਥੱਲੇ ਨੇ ਜਾਂ ਜਿਹੜੇ ਸਾਡੇ ਤੋਂ ਦੁੱਖ ਜ਼ਿਆਦਾ ਹੰਢਾ ਰਹੇ ਨੇ। ਜਿਵੇਂ ਮੈਂ ਆਪਣੇ ਹੁਣ ਦੇਖਾਂ, ਹੁਣ ਜਿਵੇਂ ਮੈਂ ਆਪਣੀ ਐਗਜ਼ਾਮਪਲ ਤੁਹਾਨੂੰ ਦਿੰਦਾ, ਮੈਂ ਜਦੋਂ ਮੇਰੇ ਨਾਲ ਦੇ ਸਾਰੇ ਮੁੰਡੇ, ਜਦੋਂ ਮੈਂ ਸਾਡੇ ਠੀਕ ਹੋਣ ਤੋਂ ਪਹਿਲਾਂ ਮੇਰੇ ਪਲਾਨ ਸੀ ਬਾਹਰ ਜਾਣ ਦਾ ਵੀ ਅਮਰੀਕਾ ਜਾਊਂਗਾ ਮੈਂ, ਕੰਮ ਕਾਰ ਕਰੂੰਗਾ, ਜ਼ਿੰਮੇਵਾਰੀ ਚੱਕੂੰਗਾ ਘਰ ਦੀ। ਪਰ ਹੁਣ ਜਦੋਂ ਸੱਟ ਲੱਗ ਗਈ, ਹੁਣ ਪੂਰੇ ਉਹ ਪਲਾਨ ਬਦਲ ਗਏ। ਹੁਣ ਮੈਂ ਜੇ ਮੈਂ ਸੋਚਾਂ ਵੀ ਮੇਰੇ ਨਾਲ ਦੇ ਸਾਰੇ ਯਾਰ ਦੋਸਤ ਹੈ, ਵਿਆਹ ਹੋ ਗਏ, ਉਹਨਾਂ ਦੇ ਬੱਚੇ ਹੋ ਗਏ, ਅਗਾਂਹ ਵਧੀਆ ਲਾਈਫ ਜੀ ਹੋ ਰਹੇ ਨੇ, ਠੀਕ ਹੈ, ਬਾਹਰ ਕਤਰ ਹੈ, ਕੋਈ ਕੁਵੈਤ ਹੈ, ਕੋਈ ਅਮਰੀਕਾ, ਕੋਈ ਕਿਤੇ ਹੈ। ਸੋ ਉਹ ਚੀਜ਼ ਸੋਚ ਕੇ ਮੈਨੂੰ ਉਹ ਚੀਜ਼ ਮੈਨੂੰ ਵੀ ਸਟ੍ਰੈਸ ਆਉਣਾ ਜਾਂ ਮੈਨੂੰ ਵੀ ਡਿਪਰੈਸ਼ਨ ਆਉਣਾ ਯਾਰ ਮੈਂ ਕਿੱਥੇ ਕਮਰੇ 'ਚ ਬੰਦ ਹੋ ਕੇ ਬਹਿ ਗਿਆ। ਪਰ ਹੁਣ ਜਦੋਂ ਮੈਂ ਇਹ ਚੀਜ਼ ਨੂੰ ਸੋਚਦਾ, ਵਾਈਫ ਦੀ ਉਹ ਜਿਹੜੀ ਗੱਲ ਕਹੀ ਵੀ ਮੈਂ ਆਪਣੇ ਸਿਰ ਮੱਥੇ ਲਾਈ ਆ, ਉਹ ਮੈਂ ਆਪਣੇ ਜ਼ਿੰਦਗੀ 'ਚ ਉਹਨੂੰ ਵਰਤਾਇਆ ਏ ਅਤੇ ਉਹਦਾ ਮੈਨੂੰ ਬੜਾ ਬੈਨੀਫਿਟ ਮਿਲਿਆ। ਸੋ ਇਹੀ ਤੁਹਾਨੂੰ ਬੇਨਤੀ ਹੈ, ਤੁਸੀਂ ਵੀ ਜਿਹੜੇ ਇੱਦਾਂ ਮੇਰੇ ਵਾਂਗੂ ਕੋਈ ਵੀਰ ਦੁੱਖ ਹੰਢਾ ਰਿਹਾ ਜਾਂ ਜਿਹਦੇ ਜ਼ਿਆਦਾ ਦੁੱਖ ਹੰਢਾ ਰਿਹਾ, ਉਹ ਐਵੇਂ ਹੀ ਆਪਣੇ ਸਰੀਰ ਨਾਲ ਕੰਪੈਰੀਜ਼ਨ ਕਰ ਸਕਦੇ ਆ। ਹੁਣ ਜਿੱਦਾਂ ਮੈਂ ਆਪਣੇ ਤਿੰਨ ਸਾਲ ਪਹਿਲਾਂ ਮੈਂ ਦੇਖਾਂ, ਤਿੰਨ ਸਾਲ ਪਹਿਲਾਂ ਮੈਂ ਆਪਣੇ ਬਾਂਹ ਵੀ ਹਿਲਾ ਨਹੀਂ ਸਕਦਾ ਸੀ, ਆਪਣੀ ਜਿੱਥੇ ਬਾਂਹ ਪਈ ਉੱਥੇ ਬਾਂਹ ਪਈ ਰਹਿਣੀ। ਪਰ ਹੁਣ ਮੈਂ ਆਪਣੀਆਂ ਬਾਹਾਂ ਦੋਨੇ ਹਿਲਾ ਲੈਂਦਾ, ਬਹਿ ਬਹਿ ਜਾਂਦਾ ਮੈਂ। ਪਹਿਲਾਂ ਮੇਰੇ ਤੇ ਬੈਠ ਵੀ ਨਾ ਹੁੰਦਾ ਸੀ ਅਤੇ ਉਸ ਟਾਈਮ ਮੈਂ ਰੋਟੀ ਖਾਣੀ ਬਹੁਤ ਮੁਸ਼ਕਿਲ ਸੀ, ਮੈਨੂੰ ਖਾਂਸੀ ਬਹੁਤ ਆਉਂਦੀ ਸੀ, ਗਲ 'ਚ ਪੈਪ ਲੱਗੀ ਸੀ, ਆਵਾਜ਼ ਨਹੀਂ ਆਉਂਦੀ ਸੀ। ਹੁਣ ਮੈਂ ਤੁਹਾਡੇ ਨਾਲ ਮੰਨ ਲਓ ਚਲੋ ਗੱਲਾਂ ਕਰ ਰਿਹਾ, ਮੋਟੀਵੇਸ਼ਨ ਤੁਹਾਨੂੰ ਮੈਂ, ਸੋ ਉਹ ਚੀਜ਼ ਨੂੰ ਲੈ ਕੇ ਆਪਣੇ ਆਪ ਮਾਈਂਡ 'ਚ postivity ਭਰਦੀ ਹੈ ਜਦੋਂ ਆਪਾਂ ਇਹ ਇਹ ਚੀਜ਼ਾਂ ਨੂੰ ਦੇਖਦੇ ਨੇ ਵੀ ਮੈਂ ਯਾਰ ਪਹਿਲਾਂ ਪਹਿਲੇ ਸਾਲ 'ਚ ਕੀ ਸੀ, ਦੂਜੇ 'ਚ ਮੈਂ ਕੀ ਸੀ, ਤੀਜੇ 'ਚ ਮੈਂ ਕੀ ਸੀ। ਇਹ ਚੀਜ਼ਾਂ ਨੂੰ ਜਦੋਂ ਬੰਦਾ ਆਪਣੇ ਆਪ ਸੋਚਦਾ ਨਾ, ਤਾਂ ਆਪਣੇ ਆਪ ਦਿਮਾਗ 'ਚ postivity ਆਉਂਦੀ ਹੈ। ਬਾਕੀ ਜੇ ਅਸੀਂ ਦੂਜਿਆਂ ਬਾਰੇ ਸੋਚਾਂਗੇ ਯਾਰ ਮੈਂ ਨਾਲ ਦਾ ਮੇਰਾ, ਸੋ ਇਹ ਮੇਰੀ ਬੇਨਤੀ ਹੈ ਤੁਸੀਂ ਤੁਹਾਡੇ ਸਾਰਿਆਂ ਨਾਲ ਵੀ ਐਵੇਂ ਹੀ ਤੁਸੀਂ ਆਪਣਾ ਜਿਹੜੇ ਜਿਹੜਾ ਤੁਸੀਂ ਸੰਘਰਸ਼ ਕੀਤਾ ਹੈ ਉਹ ਚੀਜ਼ ਨੂੰ ਸੋਚ ਕੇ ਤੁਸੀਂ ਆਪਣਾ ਜਿਹੜਾ ਮਾਈਂਡ 'ਚ postivity ਭਰੋ ਅਤੇ ਜਿਹੜਾ ਤੁਸੀਂ ਜਿਹੜਾ ਟੀਚਾ ਮਿੱਥਿਆ ਪਿਆ ਆਪਣਾ ਆਪਣੇ ਜਿਹੜਾ ਪੂਰਾ ਟੀਚਾ ਕਰਨ ਲਈ ਆਪਣੇ ਸਰੀਰ ਦਾ, ਤੁਹਾਡਾ ਕੋਈ ਕਿਸੇ ਟੀਚਾ ਕਿਸੇ ਦਾ ਵੀ ਅਲੱਗ ਹੋ ਸਕਦਾ। ਮੇਰਾ ਐਂ ਵੀ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋਊਂਗਾ, ਟਾਈਮ ਜਿੰਨਾ ਵੀ ਲੱਗੇ ਮੈਨੂੰ ਕੋਈ ਫਰਕ ਨਹੀਂ ਹੈ। ਐਵੇਂ ਮੈਂ ਚੜ੍ਹਦੀ ਕਲਾ 'ਚ ਰਹੂੰਗਾ, ਤੁਹਾਨੂੰ ਸਾਰਿਆਂ ਨੂੰ ਮੈਂ ਜਿਹੜੀ ਚੜ੍ਹਦੀ ਕਲਾ ਦਾ ਸੰਦੇਸ਼ ਮੈਂ ਦਿੰਦਾ ਰਹੂੰਗਾ, ਜ਼ਿੰਦਗੀ ਜਿੰਦਾਬਾਦ ਹੈ। ਅਤੇ ਇੱਦਾਂ ਹੀ ਤੁਸੀਂ ਵੀ ਸਾਰੇ ਇਹ ਚੀਜ਼ ਨੂੰ ਅਪਣਾਓ ਜ਼ਿੰਦਗੀ, ਤਾਂ ਤੁਸੀਂ ਬਹੁਤ ਵਧੀਆ postive ਨਹੀਂ ਰਹਿ ਕੇ ਆਪਣਾ ਜ਼ਿੰਦਗੀ ਜਿਹੜੀ ਨਜ਼ਾਰਿਆਂ ਨਜ਼ਾਰੇ ਨਾਲ ਆਪਣੀ ਬਿਤਾਓਗੇ। ਸੋ ਇਹੀ ਮੇਰਾ ਅੱਜ ਦਾ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਹੈ। ਉਮੀਦ ਹੈ ਤੁਹਾਨੂੰ ਸਾਰੀ ਇਹ ਜਿਹੜੀ ਵੀਡੀਓ ਹੈ ਪਸੰਦ ਆਊਗੀ। ਸੋ ਇਸ ਦੇ ਨਾਲ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।